ਕਰਨਲ ਮਾਮਲੇ ਦੇ ਵਿੱਚ ਖੁਦ ਐਸਐਸਪੀ ਸਾਹਿਬ ਸਾਹਮਣੇ ਆ ਗਏ ਨੇ। ਪੂਰੀ ਵੀਡੀਓ ਤੁਹਾਡੇ ਸਾਹਮਣੇ ਮੈਂ ਸੁਣਾਉਣ ਜਾ ਰਿਹਾ ਕਿ ਐਸਐਸਪੀ ਸਾਹਿਬ ਨਾਨਕ ਸਿੰਘ ਕੀ ਕਹਿ ਰਹੇ ਨੇ, ਕਰਨਲ ਬਾਠ ਨੂੰ ਕਿਉਂ ਕੁੱਟਿਆ ਗਿਆ, ਵਜ੍ਹਾ ਕੀ ਹੈ, ਪਿੱਛੇ ਦਾ ਮਾਮਲਾ ਕੀ ਹੈ, ਪੂਰੀ ਗੱਲ ਦੱਸਣਗੇ। ਪਹਿਲਾਂ ਤੁਹਾਨੂੰ ਮੈਂ ਇਹਦਾ ਇੱਕ ਵੀਡੀਓ ਸੁਣਾਉਣਾ ਕਿ ਕਰਨਲ ਮਾਮਲੇ ਦੇ ਵਿੱਚ ਅਕਸਰ ਐਸਐਸਪੀ ਸਾਹਿਬ ਨੇ ਕੀ ਬਿਆਨ ਦਿੱਤੇ ਨੇ, ਪੂਰਾ ਤੁਸੀਂ ਵੇਖੋਗੇ ਵੀ ਔਰ ਸੁਣੋਗੇ ਵੀ। ਅਕਸਰ ਤੁਸੀਂ ਵੇਖਿਆ ਜਿਵੇਂ ਆਰਮੀ ਦੁਆਰਾ ਇੱਕ ਬਹੁਤ ਵੱਡਾ ਕੇਸ ਨੂੰ ਚੱਕਿਆ ਗਿਆ। ਅੱਜ ਅੱਜ ਦੀ ਡੇਟ ਦੇ ਵਿੱਚ ਜਿਹੜਾ ਕਿ ਪਟਿਆਲੇ ਦੇ ਵਿੱਚ ਬਹੁਤ ਵੱਡਾ ਧਰਨਾ ਲੱਗਿਆ ਔਰ ਉਹਨੂੰ ਵੀ ਚੁਕਾਉਣ ਦੀਆਂ ਇੱਕ ਮਤਲਬ ਚਾਲਾਂ ਚੱਲੀਆਂ ਜਾ ਰਹੀਆਂ ਨੇ। ਬਹੁਤ ਵੱਡੇ ਪੱਧਰ ਤੇ ਇੱਕ ਕਹਿ ਸਕਦੇ ਜਿਵੇਂ ਤਸ਼ੱਦਦ ਹੋ ਰਿਹਾ ਔਰ ਦੂਜੇ ਪਾਸੇ ਐਸਐਸਪੀ ਸਾਹਿਬ ਸਾਹਮਣੇ ਆਉਂਦੇ ਨੇ ਔਰ ਕੀ ਕਹਿੰਦੇ ਨੇ ਇਸ ਪੂਰੇ ਮਾਮਲੇ ਦੇ ਵਿੱਚ, ਕੁੱਟਮਾਰ ਕਿਉਂ ਹੋਈ ਹੈ ਕਰਨਲ ਸਾਹਿਬ ਦੀ, ਪੂਰਾ ਸੱਚ ਸੁਣੋ ਧਿਆਨ ਦੇ ਨਾਲ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਬੜੇ ਹੀ ਅਹਿਮ ਨੇ। ਸੁਣੋ।
ਕਰਨਲ ਬਾਠ ਮਾਮਲੇ ਦੇ ਵਿੱਚ ਇਸ ਵਕਤ ਪਟਿਆਲਾ ਦੇ ਐਸਐਸਪੀ ਡਾਕਟਰ ਨਾਨਕ ਸਿੰਘ ਸਾਡੇ ਨਾਲ ਮੌਜੂਦ ਨੇ। ਸਰ, ਪਰਿਵਾਰ ਧਰਨਾ ਲਾ ਕੇ ਬੈਠਾ ਹੈ, ਤੁਸੀਂ ਕਿਸ ਤਰੀਕੇ ਨਾਲ ਵੇਖ ਰਹੇ ਹੋ ਸਾਰੀ ਚੀਜ਼ਾਂ?
ਅਹ ਜਿਹੜਾ ਕਰਨਲ ਬਾਠ ਦੇ ਨਾਲ ਅਹ, ਲੜਾਈ ਹੋਈ ਸੀਗੀ ਬਾਹਰ ਆਪਣੇ ਪੁਲਿਸ ਮੁਲਾਜ਼ਮਾਂ ਦੀ, ਉਹਦੇ ਵਿੱਚ ਇਹਨਾਂ ਦੀ ਜਿਹੜੀ ਸਟੇਟਮੈਂਟ ਲਈ ਗਈ ਸੀ, ਉਹ ਸਟੇਟਮੈਂਟ ਦੇ ਬੇਸਿਸ ਤੇ ਇੱਕ ਐਫ ਆਈ ਆਰ ਦਰਜ ਕੀਤੀ ਗਈ ਸਿਵਲ ਲਾਈਨ ਥਾਣੇ ਚ ਉਨੱਤਰ ਨੰਬਰ ਐਫ ਆਈ ਆਰ, ਜਿਹਦੇ ਵਿੱਚ ਆਪਣੇ ਚਾਰ inspectors, inspector Harry Bopara, inspector Shaminder, inspector Harjinder Dhillon ਤੇ ਰੌਣੀ ਸਿੰਘ, ਇਹਨਾਂ ਚਾਰਾਂ ਨੂੰ ਨੋਮੀਨੇਟ ਕੀਤਾ ਗਿਆ on the basis of statement. ਬਾਕੀ ਵੀ ਜਿਹੜੇ ਬੰਦੇ ਇਹਨਾਂ ਨੇ ਲਿਖਾਏ ਨੇ ਆਪਣੀ ਸਟੇਟਮੈਂਟ 'ਚ, ਉਹਨਾਂ ਸਾਰਿਆਂ ਨੂੰ ਨੋਮੀਨੇਟ ਕੀਤਾ ਗਿਆ। ਇਹਨਾਂ ਨੂੰ ਸਸਪੈਂਡ ਵੀ ਕੀਤਾ ਗਿਆ ਤੇ ਨਾਲ ਇਹਨਾਂ ਨੂੰ ਟ੍ਰਾਂਸਫਰ ਆਊਟ ਵੀ ਕੀਤਾ ਗਿਆ ਡਿਸਟ੍ਰਿਕਟ ਤੋਂ ਬਾਹਰ। ਇਸ ਤੋਂ ਇਲਾਵਾ ਮੈਂ ਇਹ ਵੀ ਦੱਸਣਾ ਚਾਹੂੰਗਾ ਕਿ ਇਹਦੇ 'ਚ ਸਿੱਟ ਬਣੀ ਹੈ ਏਡੀਜੀਪੀ ਪਰਮਾਰ ਸਾਹਿਬ ਦੇ ਅੰਡਰ, ਜਿਹਦੇ ਵਿੱਚ ਕਿ ਐਸਐਸਪੀ ਹੁਸ਼ਿਆਰਪੁਰ ਨੇ, ਐਸਪੀ ਮੋਹਾਲੀ ਤੋਂ ਨੇ, ਐਸਪੀ ਮਨਪ੍ਰੀਤ। ਸੋ ਇਹਨੂੰ ਵੀ ਪਟਿਆਲਾ ਡਿਸਟ੍ਰਿਕਟ ਤੋਂ ਬਾਹਰ ਲਿਜਾਇਆ ਗਿਆ। ਸਾਰੀ ਸਿੱਟ ਜਿਹੜੀ ਹੈ ਉਹ ਪਟਿਆਲਾ ਡਿਸਟ੍ਰਿਕਟ ਤੋਂ ਬਾਹਰ ਦੇ ਆਫੀਸਰਸ ਦੀ ਹੈ। ਸੋ ਇਹਦੇ ਵਿੱਚ ਇੱਕ ਚੀਜ਼ ਹੋਰ ਮੈਂ ਇਨ ਐਡੀਸ਼ਨ ਦੱਸਣੀ ਚਾਹੂੰਗਾ ਕਿ ਇਹਨਾਂ ਨੇ ਸਿਕਿਉਰਿਟੀ ਡਿਮਾਂਡ ਕੀਤੀ ਸੀ, ਉਹ ਸਿਕਿਉਰਿਟੀ ਵੀ ਇਹਨਾਂ ਨੂੰ ਦੋ ਪੀਐਸਓਸ ਪ੍ਰੋਵਾਈਡ ਕੀਤੇ ਗਏ ਨੇ ਵਿਦ ਵੈਪਨ। ਸੋ ਸਾਰੀਆਂ ਇਹਨਾਂ ਦੀਆਂ ਜਿਹੜੀਆਂ ਡਿਮਾਂਡ ਸੀਗੀਆਂ, ਜਿਹੜੀਆਂ ਅਸੀਂ ਉਹਨਾਂ ਨੂੰ ਵਿਚਾਰ ਕਰਕੇ ਉਹਨਾਂ ਨੂੰ ਮੰਨਿਆ। ਸੋ ਹੁਣ ਇਹ ਆਪਣਾ ਪ੍ਰੋਟੈਸਟ ਕਰ ਰਹੇ। ਪ੍ਰੋਟੈਸਟ ਇਹਨਾਂ ਦਾ ਪੀਸਫੁਲ ਹੈ, ਬਿਲਕੁਲ ਟੋਟਲੀ ਪੀਸਫੁਲ ਚੱਲ ਰਿਹਾ। ਸੋ ਇਹਦੇ 'ਚ ਅਸੀਂ ਗੱਲਬਾਤ ਇਹਨਾਂ ਨਾਲ ਕਰ ਰਹੇ ਹਾਂ, ਡੀਸੀ ਸਾਹਿਬ ਵੀ ਮਿਲਣਗੇ, ਡੀਸੀ ਸਾਹਿਬ ਵੀ ਇਹਨਾਂ ਨਾਲ ਗੱਲਬਾਤ ਕਰਨਗੇ। ਸੋ ਉਸ ਤੋਂ ਬਾਅਦ let's see ਕੀ ਕਰਨਾ।
ਸੰਤੁਸ਼ਟੀ ਨਹੀਂ ਹੋ ਪਾ ਰਹੀ ਪਰਿਵਾਰ ਦੀ, ਲਗਾਤਾਰ ਜਿਸ ਤਰੀਕੇ ਨਾਲ ਹੁਣ ਵੀ ਸਟੇਜ ਤੋਂ ਬਿਆਨਬਾਜ਼ੀਆਂ ਚੱਲ ਰਹੀਆਂ ਨੇ, ਸੰਤੁਸ਼ਟ ਨਹੀਂ ਨਜ਼ਰ ਆਉਂਦਾ। ਉਹ ਕਹਿੰਦੇ ਨੇ ਕਿ ਕੋਈ ਆਰਮੀ ਅਫਸਰ ਜਿਹੜਾ ਉਹ ਸਿੱਟ ਦੇ ਵਿੱਚ ਪਾਇਆ ਜਾਵੇ, ਜਿਸ ਕਰਕੇ ਨਿਰਪੱਖ ਤੌਰ ਤੇ ਉੱਪਰ ਜਾਂਚ ਹੋਵੇ। ਕਿੱਥੇ ਸੀਬੀਆਈ ਤੋਂ ਜਾਂਚ ਮੰਗੀ ਜਾਂਦੇ ਨੇ।
ਦੇਖੋ, ਕੁਝ ਚੀਜ਼ਾਂ ਲੌਜਿਕ ਤੇ ਲਾਅ 'ਚ ਬੜਾ ਫਰਕ ਹੁੰਦਾ। ਕਈ ਚੀਜ਼ਾਂ ਸਾਨੂੰ ਵੈਸੇ ਲੌਜੀਕਲ ਲੱਗਦੀਆਂ, ਬਟ ਉਹ ਲੀਗਲੀ ਪੋਸੀਬਲ ਨਹੀਂ ਹੁੰਦੀਆਂ। ਸੋ ਜਿਹੜੀਆਂ ਇਹ ਗੱਲਾਂ ਕਹਿ ਰਹੇ, ਉਸੇ ਕਰਕੇ ਡੀਸੀ ਸਾਹਿਬ ਨੇ ਇਹਨਾਂ ਨੂੰ ਮਿਲਣਾ। ਸੋ ਡੀਸੀ ਸਾਹਿਬ ਇਹਨਾਂ ਨਾਲ ਗੱਲ ਕਰਕੇ ਉਹ ਸਾਰੀ ਕਲੈਰਿਟੀ ਕਰਨਗੇ ਕਿ ਕੀ ਕੁਝ ਕੀਤਾ ਜਾ ਸਕਦਾ, ਕੀ ਨਹੀਂ ਕੀਤਾ ਜਾ ਸਕਦਾ। ਸੋ let's hope ਕਿ ਉਸ ਤੋਂ ਬਾਅਦ ਇੱਕ
ਰਾਤ ਵੀ ਮੀਟਿੰਗ ਚੱਲਦੀ ਰਹੀ ਸਰ, ਪਰਿਵਾਰ ਨਾਲ ਸੰਤੁਸ਼ਟੀ ਨਹੀਂ ਹੋ ਪਈ ਉਹਨਾਂ ਦੀ?
ਨਹੀਂ, ਕੱਲ ਜਦੋਂ ਮੀਟਿੰਗ ਕਰਕੇ ਗਏ ਨੇ ਤੇ ਉਹ ਸੰਤੁਸ਼ਟ ਸੀਗੇ।
They were satisfied. So ਜਿਵੇਂ ਮੈਂ ਕਿਹਾ ਕਿ ਹੁਣ ਉਹਨਾਂ ਦਾ ਪੀਸਫੁਲ ਪ੍ਰੋਟੈਸਟ ਚੱਲ ਰਿਹਾ, ਸੋ let's see ਕੀ ਗੱਲਬਾਤ ਕਹਿੰਦੇ ਉਸ ਤੋਂ ਬਾਅਦ।
ਅ, ਇਸ ਪੂਰੇ ਮਾਮਲੇ ਦੇ ਵਿੱਚ ਬਾਰ-ਬਾਰ ਇਹ ਜ਼ਿਕਰ ਕੀਤਾ ਜਾਂਦਾ ਹੈ ਕਿ ਦੇਰੀ ਰਹੀ ਪੁਲਿਸ ਦੇ ਵੱਲੋਂ, ਕਿ ਪਹਿਲਾਂ ਵੀ ਕੀਤਾ ਜਾ ਸਕਦਾ ਸੀ, ਸਮਾਂ ਬਹੁਤ ਲੈ ਲਿੱਤਾ ਗਿਆ। ਇਹ ਕਾਰਨ ਕੀ ਰਿਹਾ ਸਮਾਂ?
ਨਹੀਂ, ਪਹਿਲਾਂ ਦੇਖੋ ਸਾਡੇ ਕੋਲ ਦੋ ਵਰਜ਼ਨਸ ਆਈਆਂ ਸੀ ਤੇ ਨਾਲ ਇੱਕ ਢਾਬੇ ਵਾਲੇ ਦੀ ਵਰਜ਼ਨ ਆਈ ਸੀ। ਸੋ ਢਾਬੇ ਵਾਲੇ ਦੀ ਵਰਜ਼ਨ ਨੂੰ ਅਸੀਂ ਐਫ ਆਈ ਆਰ 'ਚ ਕਨਵਰਟ ਕੀਤਾ ਸੀਗਾ ਤੇ ਹੁਣ because ਇਹਨਾਂ ਦੀ ਡਿਮਾਂਡ ਸੀਗੀ ਕਿ ਨਹੀਂ, ਸਾਡੀ ਸਟੇਟਮੈਂਟ ਤੇ ਐਫ ਆਈ ਆਰ ਕੀਤੀ ਜਾਵੇ, ਇਸ ਕਰਕੇ ਫਰੈਸ਼ ਐਫ ਆਈ ਆਰ ਕੀਤੀ ਗਈ ਇਹਨਾਂ ਦੀ ਸਟੇਟਮੈਂਟ ਤੇ, ਤੇ ਉਹਦੇ 'ਚ ਹੀ ਸਿੱਟ ਬਣੀ। ਇਨ ਐਡੀਸ਼ਨ ਤੁਸੀਂ ਦੇਖਿਆ ਹੋਊਗਾ ਇਹਦੇ 'ਚ ਪੰਜਾਬ ਸਰਕਾਰ ਵੱਲੋਂ ਮੈਜਿਸਟੀਰੀਅਲ ਇਨਕੁਆਇਰੀ ਵੀ ਆਰਡਰ ਕੀਤੀ ਗਈ। ਸੋ ਮੈਜਿਸਟੀਰੀਅਲ ਇਨਕੁਆਇਰੀ ਵੀ ਚੱਲਣੀ ਹੈ, ਨਾਲ ਸਿੱਟ ਦੀ ਵੀ ਆਪਣੀ ਰਿਪੋਰਟ ਹੋਊਗੀ, ਸਿੱਟ ਵੀ ਇਨਕੁਆਇਰੀ ਕਰੂਗੀ, ਡਿਪਾਰਟਮੈਂਟਲ ਐਕਸ਼ਨ ਵੀ ਲੈ ਲਿਆ ਗਿਆ। ਸੋ ਜਿਵੇਂ ਮੈਂ ਪਹਿਲਾਂ ਕਿਹਾ ਕਿ ਇੱਕ ਵਾਰੀ ਦੇਖਦੇ ਹਾਂ ਇਹਨਾਂ ਨਾਲ ਗੱਲ ਕਰਕੇ, ਲੈਟਸ।
ਇਹ ਢੰਗ ਦੇ ਨਾਲ ਅੱਜ ਉਹ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਜਾਂ ਪੁਲਿਸ ਅਧਿਕਾਰੀਆਂ ਦੇ ਨਾਮ ਲਿੱਤੇ ਨੇ ਸਰ, ਲੇਕਿਨ ਪਰਿਵਾਰ ਇਹ ਕਹਿੰਦਾ ਕਿ ਸਾਡੇ ਤੱਕ ਐਫ ਆਈ ਆਰ ਵੀ ਨਹੀਂ ਪਹੁੰਚੀ। ਇਸ ਦੇ ਵਿੱਚ ਕਿੰਨਾ ਕੁ ਸੱਚ ਹੈ?
ਨਹੀਂ, ਕੱਲ੍ਹ ਇਹਨਾਂ ਦੀ ਸਟੇਟਮੈਂਟ ਤੇ ਐਫ ਆਈ ਆਰ ਹੋਈ ਹੈ। ਇਹਨਾਂ ਨੂੰ ਐਫ ਆਈ ਆਰ ਕਾਪੀ ਜੇ ਨਹੀਂ ਪ੍ਰੋਵਾਈਡ ਹੋਈ ਤੇ ਅਸੀਂ F I R the copy provide ਕਰਾ ਦਿੰਦੇ ਹਾਂ। We have nothing to hide. ਇਹਨਾਂ ਦੀ ਸਟੇਟਮੈਂਟ ਤੇ ਪਰਚਾ ਦਰਜ ਹੋਇਆ, ਜਿਹੜੇ ਬੰਦਿਆਂ ਦੀ ਇਹਨਾਂ ਨੇ ਸਟੇਟਮੈਂਟ ਲਿਖਾਈ ਉਹਨਾਂ ਤੇ ਹੀ ਕਾਰਵਾਈ ਹੋਈ।
ਬਹੁਤ ਸਾਰੀ ਚੀਜ਼ਾਂ ਚੱਲ ਰਹੀਆਂ ਸਰ। ਉਹ ਕਹਿੰਦੇ ਨੇ ਕਿ Punjab police ਵਰਸਸ ਆਰਮੀ ਹੋ ਚੁੱਕੀ ਹੈ, ਆਮਣੇ ਸਾਹਮਣੇ ਕਿਤੇ ਨਾ ਕਿਤੇ ਜਵਾਨ ਤੇ ਕਿ ਜਿਹੜੇ ਪੁਲਿਸ ਨੇ ਉਹ ਆਮਣੇ ਸਾਹਮਣੇ ਨੇਗੇ। ਤੁਸੀਂ ਅਹ, ਇਸ ਤਰੀਕੇ ਦੇ ਜੋ ਇਹ ਨੈਰੇਟਿਵ ਸੈੱਟ ਹੋ ਰਿਹਾ, ਇਸ ਨੂੰ ਕੀ ਕਹਿਣਾ ਚਾਹੋ?
ਨਹੀਂ, ਮੈਂ ਇਹਦੇ 'ਚ ਬੜਾ ਕੈਟੇਗੋਰੀਕਲੀ ਕਹਿਣਾ ਚਾਹੂੰਗਾ ਜੀ, it is never police versus army, because ਸਾਡੇ ਬੜੇ ਚੰਗੇ ਰਿਲੇਸ਼ਨਸ ਨੇ ਆਰਮੀ ਨਾਲ ਇੱਥੇ ਤੇ Punjab Police has the highest regard for Indian Army. So ਇਹੋ ਜਿਹਾ ਕੁਝ ਵੀ ਨਹੀਂ ਹੈ ਕਿ ਪੁਲਿਸ ਵਰਸਸ ਆਰਮੀ ਹੈ। ਉੱਥੇ ਜਿਹੜੀ ਲੜਾਈ ਹੈ ਉਹ ਕੁਝ ਬੰਦੇ ਮੁਲਾਜ਼ਮ ਸਾਡੇ ਸੀਗੇ, ਕੁਝ ਕਰਨਲ ਸਾਹਿਬ ਉੱਥੇ ਖੜੇ ਸੀਗੇ, ਉਹਨਾਂ ਦੀ ਆਪਸ 'ਚ ਲੜਾਈ ਹੋਈ ਹੈ। ਸੋ it was not ਕਿ ਉਹਨਾਂ ਨੂੰ ਅਹ, ਕੋਈ ਇਹੋ ਜਿਹਾ ਸੀਗਾ ਕਿ ਅਸੀਂ ਆਰਮੀ ਵਾਲਿਆਂ ਨਾਲ ਲੜਾਈ ਕਰਨੀ, ਆਰਮੀ ਵਾਲਿਆਂ ਨੂੰ ਸੀਗਾ ਕਿ ਅਸੀਂ ਪੁਲਿਸ ਵਾਲਿਆਂ ਨਾਲ ਲੜਾਈ ਕਰਨੀ। So it was just heat of the moment ਉਹਦੇ 'ਚ ਹੋਇਆ। ਸੋ ਉਹਦੇ ਮੁਤਾਬਕ ਜਿਹੜੇ ਉਹਨਾਂ ਨੇ ਲਿਖਾਈਆਂ ਆਪਣੀਆਂ ਸਟੇਟਮੈਂਟ ਤੇ, ਜਿਹੜੇ ਫੈਕਟ ਉਹਨਾਂ ਨੇ ਦੱਸੇ, ਉਹਦੇ 'ਚ ਐਫ ਆਈ ਆਰ ਹੋ ਚੁੱਕੀ।
ਕਾਫੀ ਸਾਰੀ ਪਬਲਿਕ ਦੇ ਵਿੱਚ ਜੋ ਵੀਡੀਓਜ਼ ਜਾ ਰਹੀਆਂ ਨੇ, ਉਹਦੇ ਵਿੱਚ ਪੁਲਿਸ ਦਾ ਮਨੋਬਲ ਡਾਊਨ ਹੁੰਦਾ ਹੈ ਜਾਂ ਉਹਦੇ ਗ੍ਰਾਫ ਨੂੰ ਥੱਲੇ ਕਿਤੇ ਨਾ ਕਿਤੇ ਜਾਂਦਾ ਹੈ। ਕੋਈ ਲੋਕਾਂ ਨੂੰ ਅਪੀਲ ਹੈਗੀ ਹੈ ਪੀਟੀਸੀ ਦੇ ਮਾਧਿਅਮ?
ਨਹੀਂ, ਲੋਕਾਂ ਨੂੰ ਇਹੀ ਅਪੀਲ ਹੈ ਕਿ this is just one off, this is an aberration ਜਿਹੜਾ ਕਿ ਨਹੀਂ ਹੋਣਾ ਚਾਹੀਦਾ ਸੀ। ਮੈਂ ਪਹਿਲਾਂ ਵੀ ਕਿਹਾ ਸੀ ਕਿ ਇਹ ਇਹੋ ਜਿਹਾ ਇਨਸੀਡੈਂਟ ਹੈ ਕਿ ਜਿਹਨੂੰ ਅਸੀਂ ਫੀਲ ਕਰਦੇ ਹਾਂ ਕਿ it was best ਅਵੋਇਡਡ ਜੇ ਨਾ ਹੁੰਦਾ, ਬਟ ਜੋ ਹੋਇਆ ਉਸ ਤੇ ਜਿਹੜਾ ਐਕਸ਼ਨ ਬਣਦਾ ਉਹ ਸਾਡੇ ਵੱਲੋਂ ਕੀਤਾ ਗਿਆ।
ਤਾਂ ਹੁਣ ਨਾਨਕ ਸਾਹਿਬ ਜਿਹੜੇ ਐਸਐਸਪੀ ਨੇ ਪਟਿਆਲਾ ਦੇ, ਉਹਨਾਂ ਨੇ ਆਪਣੇ ਬੰਨੀਓਂ ਸਪਸ਼ਟੀਕਰਨ ਦੇ ਦਿੱਤਾ, ਹੁਣੇ ਸਾਹਮਣੇ ਆਏ ਨੇ ਅੱਜ ਦੀ ਡੇਟ ਦੇ ਵਿੱਚ, ਔਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਜਿਹੜੀ ਉਹਨਾਂ ਦੀ ਕਾਪੀ ਐਫ ਆਈ ਆਰ ਜਿਹੜੀ ਇਹਨਾਂ ਦੇ ਤਰਫੋਂ ਕੀਤੀ ਗਈ ਹੈ, ਉਹਨਾਂ ਦਾ ਕਹਿਣਾ ਕਿ ਸਾਨੂੰ ਉਹਦੀ ਕਾਪੀ ਨਹੀਂ ਮਿਲੀ, ਪਰਿਵਾਰ ਦਾ ਕਹਿਣਾ, ਕਰਨਲ ਸਾਹਿਬ ਦੇ ਪਰਿਵਾਰ ਦਾ। ਔਰ ਦੂਜੇ ਪਾਸੇ ਹੁਣ ਐਸਐਸਪੀ ਕਹਿ ਗਏ ਨੇ, ਕਹਿੰਦੇ ਭਾਈ ਜੇਕਰ ਉਹਨਾਂ ਨੂੰ ਨਹੀਂ ਪ੍ਰੋਵਾਈਡ ਹੋਈ ਤਾਂ ਅਸੀਂ ਉਹਨਾਂ ਨੂੰ ਕਰਵਾ ਦਿਆਂਗੇ, ਉਹ ਮੁਹੱਈਆ ਕਰਵਾ ਦਿੱਤੀ ਜਾਊਗੀ। ਔਰ ਦੂਜੇ ਪਾਸੇ ਉਹ ਕਹਿੰਦੇ ਨੇ ਵੀ ਪੁਲਿਸ ਤੇ ਆਰਮੀ ਦੀ ਕੋਈ ਲੜਾਈ ਨਾ ਕਰਨਾ ਚਾਹੁੰਦਾ, ਨਾ ਹੋਣੀ ਚਾਹੀਦੀ ਹੈ। ਅਗਰ ਹੁਣ ਐਸਐਸਪੀ ਸਾਹਿਬ ਇਹਦੇ ਉੱਤੇ ਵੱਡਾ ਐਕਸ਼ਨ ਲੈਂਦੇ ਨੇ ਤਾਂ ਮੈਨੂੰ ਲੱਗਦਾ ਵੀ ਜਿਵੇਂ ਪੰਜਾਬ ਦੇ ਵਿੱਚ ਪੁਲਿਸ ਦਾ ਥੋੜਾ ਘਣਾ ਜਿਹੜਾ ਕਿ ਨਾਮ ਥੱਲੜੇ ਲੈਵਲ ਨੂੰ ਚਲਿਆ ਗਿਆ, ਉਹ ਕਿਤੇ ਨਾ ਕਿਤੇ ਯਕੀਨ ਕਰਨ ਦੇ ਲਾਇਕ ਦੇ ਵਿੱਚ ਰਹਿ ਜਾਣਾ। ਤੇ ਨਹੀਂ ਤਾਂ ਪੰਜਾਬ ਦੇ ਲੋਕਾਂ ਦਾ ਕੀ ਰੁੱਖ ਹੈ, ਕੀ ਆਰਮੀ ਦਾ ਰੁੱਖ ਹੈ, ਕੀ ਪੰਜਾਬ ਭਰ ਦੇ ਤੇ ਕੀ ਸਾਡੇ ਮੁਲਕ ਦੇ ਲੋਕਾਂ ਦਾ। ਮੁਲਕ ਦੇ ਲੋਕ ਤਾਂ ਇਹ ਵੀ ਸੋਚ ਰਹੇ ਨੇ ਕਿ ਪੰਜਾਬ ਦੀ ਪੁਲਿਸ ਆ ਨਾ ਜਿਹੜੀ, ਉਹ ਹਰ ਵੇਲੇ ਗਾਲਾਂ ਹੀ ਕੱਢਦੀ ਹੈ ਤੇ ਹਰ ਵੇਲੇ ਧੱਕਾ ਹੀ ਕਰਦੀ ਹੈ। ਜੇਕਰ ਆਪਣੇ ਆਪ ਨੂੰ ਹੁਣ ਇਹ ਪੁਲਿਸ ਸਾਬਤ ਕਰਨਾ ਚਾਹੁੰਦੀ ਹੈ ਤਾਂ ਉਹ ਵੱਡੇ ਅਧਿਕਾਰੀਆਂ ਨੂੰ, ਜਿਵੇਂ ਕਿ ਐਸਐਸਪੀ ਨਾਨਕ ਸਿੰਘ ਹੈ ਜਾਂ ਫਿਰ ਕੋਈ ਡੀਜੀਪੀ ਪੰਜਾਬ ਸਾਡੇ ਗੌਰਵ ਯਾਦਵ, ਬਹੁਤ ਹੀ ਵਧੀਆ ਹੋਣਹਾਰ ਆਫੀਸਰ ਨੇ, ਉਹ ਵੀ ਕਰ ਸਕਦੇ ਨੇ, ਮਾਮਲੇ ਨੂੰ ਸੁਲਝਾ ਸਕਦੇ ਨੇ, ਜੇਕਰ ਉਹਨਾਂ ਤਿੰਨੇ ਬੰਦਿਆਂ ਨੂੰ ਬਣਦੀ ਸਜ਼ਾ ਦਵਾਈ ਜਾਵੇ ਤਾਂ। ਠੀਕ ਆ ਪੰਜਾਬੀਓ, ਮਿਲਦੇ ਅਗਲੇ ਟੌਪਿਕ ਤੇ। ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਬੈਲ ਦੀ ਘੰਟੀ ਨੂੰ ਆਲ ਤੇ ਕਰ ਲਿਓ। ਤੁਹਾਡਾ ਇਸ ਮਾਮਲੇ ਦੇ ਵਿੱਚ ਕੀ ਕਹਿਣਾ ਨਾਨਕ ਐਸਐਸਪੀ ਨੂੰ ਲੈ ਕੇ, ਕਮੈਂਟ ਜ਼ਰੂਰ ਕਰਨਾ। ਧੰਨਵਾਦ।